ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਬਣਾਵਾਂਗੇ ਮਲਾਈ ਵਰਗਾ ਨਰਮ ਤੇ ਸੌਫਟ ਚੁਲਾਈ ਤੇ ਪਾਲਕ ਦਾ ਸਾਗ। ਤੇ ਚਲੋ ਆਪਾਂ ਰੈਸਿਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੁਲਾਈ ਦਾ ਸਾਗ ਲਿਆ ਤੇ ਉਸਦੇ ਪੱਤੇ ਪੱਤੇ ਅਲੱਗ ਕਰ ਲਏ। ਆਪਾਂ ਬੀਜ ਨਹੀਂ ਪਾਣੇ ਇਹਦੇ, ਇਕੱਲੇ ਪੱਤੇ ਪੱਤੇ ਹੀ ਅਲੱਗ ਕਰਨੇ ਨੇ। ਤੇ ਆਪਾਂ ਨਾਲ ਹੀ ਪਾਲਕ ਲੈ ਲਈਏ, ਇੱਕ ਗੁੱਛੀ ਚੁਲਾਈ ਤੇ ਇੱਕ ਗੁੱਛੀ ਪਾਲਕ। ਪਾਲਕ ਨੂੰ ਵੀ ਆਪਾਂ ਇਸ ਤਰ੍ਹਾਂ ਪੱਤੇ ਪੱਤੇ ਅਲੱਗ ਕਰ ਲਏ ਨੇ। ਤੇ ਆਪਾਂ ਇੱਕ ਸਾਈਡ ਤੇ ਛੋਲਿਆਂ ਦੀ ਦਾਲ ਨੂੰ, ਇਹ ਅੱਧੀ ਕੌਲੀ ਛੋਲਿਆਂ ਦੀ ਦਾਲ ਹੈ, ਇਸ ਨੂੰ ਚੰਗੀ ਤਰ੍ਹਾਂ ਧੋ ਕੇ ਭਿਓ ਕੇ ਰੱਖ ਦਿੱਤਾ ਹੈ ਪੰਦਰਾਂ ਤੋਂ ਵੀਹ ਮਿੰਟ ਦੇ ਲਈ। ਤੇ ਸਾਗ ਨੂੰ ਆਪਾਂ ਖੁੱਲੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋਣਾ ਹੈ ਤਾਂ ਜੋ ਇਹਦੀ ਮਿੱਟੀ ਨਾ ਰਹੇ। ਧੋਣ ਤੋਂ ਬਾਅਦ ਇਹਨੂੰ ਆਪਾਂ ਫਿਰ ਕੱਟਾਂਗੇ, ਆਪਾਂ ਪਹਿਲਾਂ ਨਹੀਂ ਕੱਟਣਾ, ਪਹਿਲਾਂ ਧੋਵਾਂਗੇ ਫਿਰ ਕੱਟਾਂਗੇ। ਬਰੀਕ ਬਰੀਕ ਕੱਟ ਲੈਣਾ ਆਪਾਂ ਇਹਨੂੰ। ਸਾਗ ਨੂੰ ਅਸੀਂ ਬਰੀਕ ਬਰੀਕ ਕੱਟ ਲਿਆ, ਚੁਲਾਈ ਤੇ ਪਾਲਕ ਬਰੀਕ ਬਰੀਕ ਕੱਟ ਲਈ ਹੈ। ਹੁਣ ਆਪਾਂ ਇਸ ਨੂੰ ਕੁੱਕਰ ਦੇ ਵਿੱਚ ਪਾਵਾਂਗੇ। ਸਾਗ ਪਾਉਣ ਤੋਂ ਬਾਅਦ ਆਪਾਂ ਨਾਲ ਹੀ ਇਸ ਦੇ ਪਾਵਾਂਗੇ ਚਨੇ ਦੀ ਦਾਲ, ਜਿਹੜੀ ਆਪਾਂ ਵੀਹ ਮਿੰਟ ਲਈ ਭਿਗੋ ਕੇ ਰੱਖੀ ਹੋਈ ਸੀ। ਤੇ ਇਸ ਦੇ ਨਾਲ ਹੀ ਆਪਾਂ ਨੇ ਪਾ ਲੈਣਾ ਹੈ ਲਸਣ ਅਦਰਕ ਬਰੀਕ ਬਰੀਕ ਕੱਟ ਕੇ, ਪੰਜ ਹਰੀਆਂ ਮਿਰਚਾਂ। ਆਪਾਂ ਲਾਲ ਮਿਰਚਾਂ ਜਿਵੇਂ ਕਿ ਹਮੇਸ਼ਾ ਕਹਿੰਦੇ ਆ ਕਿ ਅਸੀਂ ਨਹੀਂ ਵਰਤਦੇ, ਤੇ ਆਪਾਂ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲੈਣੀਆਂ ਨੇ। ਤੇ ਸਵਾਦ ਅਨੁਸਾਰ ਨਮਕ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਜਦੋਂ ਵੀ ਸਾਗ ਬਣਦਾ ਨਾ ਤਾਂ ਬਣ ਕੇ ਥੋੜਾ ਰਹਿ ਜਾਂਦਾ ਹੈ। ਤੇ ਇਹ ਸਾਰਾ ਕੁਝ ਪਾਉਣ ਤੋਂ ਬਾਅਦ ਆਪਾਂ ਇਹਦੀਆਂ ਤਿੰਨ ਵਿਸਲ ਮੀਡੀਅਮ ਫਲੇਮ ਤੇ, ਤੇ ਉਸ ਤੋਂ ਬਾਅਦ ਆਪਾਂ ਵੀਹ ਮਿੰਟ ਲਈ ਇਹਨੂੰ ਲੋ ਫਲੇਮ ਤੇ ਪਕਾਵਾਂਗੇ ਤੇ ਫਿਰ ਚੈੱਕ ਕਰਾਂਗੇ। ਤੇ ਹੁਣ ਆਪਾਂ ਇਹਨਾਂ ਸਾਰਾ ਇਹਨੂੰ ਹਿਲਾ ਦਿੱਤਾ ਤਾਂ ਜੋ ਜਿਹੜਾ ਲਸਣ ਅਦਰਕ ਦਾ ਟੇਸਟ ਹੈ ਨਾ ਚੰਗੀ ਤਰ੍ਹਾਂ ਵਿੱਚ ਆ ਜਾਏ, ਉੱਪਰ ਉੱਪਰ ਨਾ ਰਹੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਇਹ ਲੋ ਫਲੇਮ ਤੇ ਰਿੱਝਣਾ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਇਹ ਮਲਾਈਦਾਰ ਬਣ ਕੇ ਤਿਆਰ ਹੋਏਗਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਤੇ ਹੁਣ ਆਪਾਂ ਇਹਨੂੰ ਢੱਕਣ ਲਗਾ ਦਿੱਤਾ ਹੈ ਤੇ ਆਪਾਂ ਇਹਦੀਆਂ ਤਿੰਨ ਤੋਂ ਚਾਰ ਵਿਸਲ ਵਜਵਾਵਾਂਗੇ ਮੀਡੀਅਮ ਫਲੇਮ ਤੇ, ਫਿਰ ਆਪਾਂ ਇਹਨੂੰ ਲੋ ਫਲੇਮ ਤੇ ਵੀਹ ਮਿੰਟ ਤੱਕ ਪਕਾ ਕੇ ਫਿਰ ਚੈੱਕ ਕਰਾਂਗੇ। ਹਾਂਜੀ, ਤੇ ਤਿੰਨ ਵਿਸਲ ਵੱਜ ਗਈਆਂ ਨੇ। ਹੁਣ ਆਪਾਂ ਇਹਦੇ 'ਚ ਇੱਕ ਗਲਾਸ ਪਾਣੀ ਪਾ ਕੇ ਇਹਨੂੰ ਲੋ ਫਲੇਮ ਤੇ ਵੀਹ ਮਿੰਟ ਤੱਕ ਪਕਾਵਾਂਗੇ। ਪਾਣੀ ਆਪਾਂ ਸ਼ੁਰੂ ਦੇ ਵਿੱਚ ਨਹੀਂ ਪਾਣਾ, ਤਿੰਨ ਵਿਸਲ ਵਜਵਾ ਕੇ ਇਹਦੇ ਫਿਰ ਤੋਂ ਪਾਣਾ। ਹੁਣ ਇਹਨੂੰ ਆਪਾਂ ਲੋ ਫਲੇਮ ਤੇ ਪਕਾ ਕੇ ਚੈੱਕ ਕਰਦੇ ਹਾਂ। ਸਾਗ ਨੂੰ ਵੀਹ ਮਿੰਟ ਹੋ ਗਿਆ, ਆਪਾਂ ਸਲੋ ਫਲੇਮ ਤੇ ਰੱਖਿਆ ਹੋਇਆ ਹੈ। ਹੁਣ ਇਹਨੂੰ ਖੋਲ ਕੇ ਚੈੱਕ ਕਰਦੇ ਹਾਂ ਆਪਾਂ।
ਹਾਂਜੀ, ਦੇਖੋ ਸਾਗ 'ਚ ਪਾਣੀ ਬਿਲਕੁਲ ਵੀ ਨਹੀਂ ਹੈਗਾ, ਬਹੁਤ ਵਧੀਆ ਰਿੱਝਿਆ ਗਿਆ। ਹੁਣ ਇਹ ਜਦੋਂ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਆਪਾਂ ਇਹਨੂੰ ਮੈਸ਼ ਕਰਾਂਗੇ। ਹਾਂਜੀ, ਤੇ ਜਦੋਂ ਸਾਗ ਠੰਡਾ ਹੋ ਜਾਏਗਾ, ਆਪਾਂ ਉਹਨੂੰ ਬਲੈਂਡਰ ਨਾਲ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਜੇ ਚਾਹੋ ਤਾਂ ਤੁਸੀਂ ਮਿਕਸੀ ਦੇ ਵਿੱਚ ਵੀ ਇਹਨੂੰ ਮੈਸ਼ ਕਰ ਸਕਦੇ ਹੋ, ਜਾਂ ਫਿਰ ਜਿਹੜੀ ਹੱਥ ਨਾਲ ਘੋਟਣ ਵਾਲਾ ਘੋਟਣਾ ਹੁੰਦਾ ਸਾਗ ਘੋਟਣ ਵਾਲਾ, ਉਹਦੇ ਨਾਲ ਵੀ ਘੋਟ ਸਕਦੇ ਹੋ। ਆਪਾਂ ਅੱਜ ਬਲੈਂਡਰ ਨਾਲ ਹੀ ਇਹਨੂੰ ਮੈਸ਼ ਕਰਾਂਗੇ। ਉਨੀ ਦੇਰ ਤੱਕ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ, ਜਿੰਨੀ ਦੇਰ ਤੱਕ ਇਹ ਠੰਡਾ ਹੁੰਦਾ ਹੈ। ਆਪਾਂ ਕੜਾਈ ਦੇ ਵਿੱਚ ਇੱਕ ਕੜਛੀ ਭਰ ਕੇ ਦੇਸੀ ਘਿਓ ਦੀ ਪਾ ਲਈਏ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਬਤ ਲਾਲ ਮਿਰਚਾਂ, ਤੇ ਮੀਡੀਅਮ ਫਲੇਮ ਹੀ ਰੱਖਣੀ ਆਪਾਂ ਨੇ। ਤੇ ਦੋ ਮਿੰਟ ਹੋ ਗਏ ਆਪਾਂ ਸਾਬਤ ਲਾਲ ਮਿਰਚਾਂ ਪਾਏ ਨੂੰ, ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ। ਪਿਆਜ਼ ਆਪਾਂ ਇੱਕ ਹੀ ਪਾਣਾ ਹੈ, ਬਹੁਤ ਜ਼ਿਆਦਾ ਪਿਆਜ਼ ਪਾ ਦੋ ਤਾਂ ਸਾਗ ਵਧੀਆ ਨਹੀਂ ਬਣਦਾ, ਇਹ ਜ਼ਿਆਦਾ ਹੀ ਮਿੱਠਾ ਮਿੱਠਾ ਲੱਗਣ ਲੱਗ ਜਾਂਦਾ ਫਿਰ। ਸਿਰਫ ਇੱਕੋ ਪਿਆਜ਼ ਬਹੁਤ ਹੈ। ਇਹਨੂੰ ਆਪਾਂ ਬਰਾਊਨ ਨਹੀਂ ਕਰਨਾ, ਟਰਾਂਸਪੇਰੈਂਟ ਹੋਣ ਤੱਕ ਇਹਨੂੰ ਭੁੰਨਣਾ ਆਪਾਂ। ਵੱਧ ਤੋਂ ਵੱਧ ਇਹਨੂੰ ਆਪਾਂ ਪੰਜ ਮਿੰਟ ਹੀ ਭੁੰਨਾਂਗੇ, ਇਸ ਤੋਂ ਜ਼ਿਆਦਾ ਨਹੀਂ ਭੁੰਨਣਾ। ਤੇ ਪੰਜ ਮਿੰਟ ਹੋ ਗਏ ਆਪਾਂ ਨੂੰ ਪਿਆਜ਼ਾਂ ਨੂੰ ਭੁੰਨਦੇ, ਆਪਾਂ ਇਹਨੂੰ ਬਰਾਊਨ ਨਹੀਂ ਕਰਨਾ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ ਤੇ ਲੋ ਫਲੇਮ ਤੇ ਇਹਨੂੰ ਪਕਾਵਾਂਗੇ ਆਪਾਂ, ਤਾਂ ਜੋ ਟਮਾਟਰ ਜਿਹੜੇ ਹੈਗੇ ਚੰਗੀ ਤਰ੍ਹਾਂ ਗਲ ਜਾਣ। ਦੋ ਤੋਂ ਤਿੰਨ ਮਿੰਟ ਹੋ ਗਏ ਟਮਾਟਰ ਭੁੱਜਦੇ ਨੂੰ। ਇਸੇ ਸਟੇਜ ਤੇ ਆਪਾਂ ਨੇ ਅੱਧਾ ਚਮਚ ਦੇਗੀ ਮਿਰਚ ਪਾ ਦੇਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਫਲੇਮ ਆਪਾਂ ਲੋ ਹੀ ਰੱਖਣੀ ਹੈ। ਤੇ ਹੁਣ ਇਹਨੂੰ ਆਪਾਂ ਢੱਕ ਦੇਣਾ ਤਾਂ ਜੋ ਜਿਹੜੇ ਟਮਾਟਰ ਹੈਗੇ ਚੰਗੀ ਤਰ੍ਹਾਂ ਗਲ ਜਾਣ ਤੇ ਦੇਗੀ ਮਿਰਚ ਵੀ ਆਪਣਾ ਰੰਗ ਛੱਡ ਜਾਵੇ। ਆਪਾਂ ਇਸ ਨੂੰ ਤਿੰਨ ਜਾਂ ਚਾਰ ਮਿੰਟ ਬਾਅਦ ਖੋਲ ਕੇ ਦੇਖਾਂਗੇ। ਹਾਂਜੀ, ਤੇ ਸਾਗ ਆਪਾਂ ਜਿਹੜਾ ਹੈਗਾ ਬਲੈਂਡਰ ਨਾਲ ਘੋਟ ਲਿਆ। ਆਪਾਂ ਇਹਦੇ ਵਿੱਚ ਨਾ ਤਾਂ ਸੁੱਕਾ ਆਟਾ ਪਾਣਾ, ਨਾ ਹੀ ਮੱਕੀ ਦਾ ਆਟਾ ਪਾਣਾ, ਕਿਉਂਕਿ ਆਪਾਂ ਵਿੱਚ ਛੋਲਿਆਂ ਦੀ ਦਾਲ ਪਾਈਏ ਨਾ, ਉਹ ਪਹਿਲਾਂ ਹੀ ਬੜੀ ਖੁਸ਼ਕ ਹੁੰਦੀ ਹੈ, ਤੇ ਇਸ ਲਈ ਆਪਾਂ ਦੋਨੋਂ ਚੀਜ਼ਾਂ ਨਹੀਂ ਪਾਣੀਆਂ। ਛੋਲਿਆਂ ਦੀ ਦਾਲ ਦੇ ਨਾਲ ਹੀ ਸਾਗ ਦਾ ਸਵਾਦ ਦੁੱਗਣਾ ਹੋ ਜਾਣਾ ਹੈ। ਤੇ ਹੁਣ ਆਪਾਂ ਇਹਨੂੰ ਤੜਕੇ ਦੇ ਵਿੱਚ ਮਿਕਸ ਕਰਾਂਗੇ। ਸਾਗ ਆਪਾਂ ਚੰਗੀ ਤਰ੍ਹਾਂ ਘੋਟ ਲਿਆ ਹੋਇਆ ਸੀ ਬਲੈਂਡਰ ਨਾਲ। ਆਪਣਾ ਤੜਕਾ ਤਿਆਰ ਏ ਤੇ ਸਾਗ ਵੀ ਘੋਟ ਕੇ ਤਿਆਰ ਏ। ਆਪਾਂ ਹੁਣ ਸਾਰਾ ਸਾਗ ਤੜਕੇ ਦੇ ਵਿੱਚ ਪਾ ਦੇਣਾ। ਸਾਗ ਆਪਾਂ ਸਾਰਾ ਤੜਕੇ 'ਚ ਪਾਤਾ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਨੂੰ ਪੰਜ ਮਿੰਟ ਲਈ ਆਪਾਂ ਨੇ ਰਿੱਝਣਾ ਹੈ। ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨੂੰ ਪੰਜ ਮਿੰਟ ਲਈ ਰਿੱਝ ਦਵਾਂਗੇ। ਸਾਗ ਨੂੰ ਪੰਜ ਮਿੰਟ ਹੋ ਗਏ ਰਿੱਝਦੇ, ਬਹੁਤ ਵਧੀਆ ਸਾਗ ਬਣ ਕੇ ਤਿਆਰ ਹੋ ਗਿਆ ਜੀ। ਹੁਣ ਅਸੀਂ ਇਹਨੂੰ ਸਰਵ ਕਰਦੇ ਹਾਂ। ਸਾਗ ਸਰਵ ਹੋਣ ਲਈ ਰੈਡੀ ਹੈ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਘਿਓ ਜਾਂ ਮੱਖਣ, ਉੱਪਰੋਂ ਦੀ ਪਾ ਕੇ ਬਹੁਤ ਸਵਾਦ ਲੱਗਦਾ ਜੀ। ਤੁਸੀਂ ਵੀ ਬਣਾਈਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡੇ ਕੋਲ ਕਿਵੇਂ ਦਾ ਬਣਿਆ ਚੁਲਾਈ ਦਾ ਸਾਗ।